ਅ, ਮੋਹਾਲੀ ਦੇ ਅੱਜ ਇੱਕ Gym ਦੇ ਵਿੱਚ ਸਵੇਰੇ ਤੜਕਸਾਰ ਅੰਧਾਧੁੰਦ Firing ਹੁੰਦੀ ਆ। ਮੋਟਰਸਾਈਕਲ ਤੇ ਆਉਂਦੇ ਨੇ ਹਮਲਾਵਰ ਤੇ ਇੱਕ Gym ਮਾਲਕ ਦੇ ਉੱਤੇ Firing ਕਰਕੇ ਫਰਾਰ ਹੋ ਜਾਂਦੇ ਨੇ। ਤਸਵੀਰਾਂ ਤੁਸੀਂ ਦੇਖੋ, ਅ, ਮੌਕੇ ਦੇ ਉੱਤੇ ਹੁਣ ਪੁਲਿਸ ਪਹੁੰਚੀ ਆ, ਡੀਐਸਪੀ ਪ੍ਰਿਥੀ ਸਿੰਘ ਅ, ਪਹੁੰਚੇ ਨੇ ਤੇ ਪੁਲਿਸ ਵੱਲੋਂ ਜਾਂਚ ਕਰ ਕੀਤੀ ਜਾ ਰਹੀ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਦੇ ਥੱਲੇ ਅ, ਖੂਨ ਜਿਹੜਾ ਪੂਰੀ ਤਰ੍ਹਾਂ ਜਿਹੜਾ ਲੱਥਪੱਥ ਹੋਇਆ। ਹਾਲਾਂਕਿ ਕਿਉਂਕਿ ਟਾਈਮ ਹੋ ਗਿਆ, ਕਿਉਂਕਿ ਸਵੇਰੇ ਤੜਕਸਾਰ ਸਵੇਰੇ ਪੰਜ ਵਜੇ ਦੀ ਕਰੀਬ ਘਟਨਾ ਦੱਸੀ ਜਾ ਰਹੀ ਆ, ਜਿੱਥੇ ਹਮਲਾਵਰ ਆਉਂਦੇ ਨੇ ਤੇ ਬਲੈਨੋ ਗੱਡੀ 'ਚ ਮ, ਬੈਠੇ ਅ, ਜਿਹੜੇ ਵਿੱਕੀ ਨਾਮ ਦਾ ਜਿਹੜਾ Gym ਮਾਲਕ ਸੀ, ਉਹਦੇ ਉੱਤੇ ਗੋਲੀਆਂ ਦੀ ਜਿਹੜੀ ਆ ਬਰਸਾਤ ਕਰ ਦਿੱਤੀ ਜਾਂਦੀ ਆ। ਹਾਲਾਂਕਿ ਉਹਨਾਂ ਦੀ ਜਿਹੜੀ ਆ ਜਾਨ ਆ ਜਿਹੜੀ ਆ ਬਚ ਗਈ ਆ, ਗਲ- ਗੋਲੀਆਂ ਨੇ ਜਿਹੜੀਆਂ ਲੱਤਾਂ ਦੇ ਵਿੱਚ ਵੱਜੀਆਂ। ਇਸ ਤੋਂ ਬਾਅਦ ਹਮਲਾਵਰ ਚੰਡੀਗੜ੍ਹ ਜਾਂਦੇ ਨੇ, ਚੰਡੀਗੜ੍ਹ ਵੀ ਕਹਿੰਦੇ ਉਹੀ ਜਿਹੜੀ ਆ Firing ਉਹਨਾਂ ਵੱਲੋਂ ਕੀਤੀ ਜਾਂਦੀ ਆ। ਹਾਲਾਂਕਿ ਉੱਥੇ ਕਿਸੇ ਤਰ੍ਹਾਂ ਦਾ ਕੋਈ ਜਾਨੀ ਮਾਲੀ ਨੁਕਸਾਨ ਤਾਂ ਨਹੀਂ ਹੁੰਦਾ, ਪਰ ਹੁਣ ਪੁਲਿਸ ਪੂਰੇ ਜਿਹੜੇ ਇਸ ਐਂਗਲ ਦੇ ਉੱਤੋਂ ਜਾਂਚ ਕਰ ਰਹੀ ਆ ਕਿ ਆਖਰ ਦੋਨੇ ਘਟਨਾਵਾਂ ਦਾ ਆਪਸ ਦੇ ਵਿੱਚ ਕੀ ਸੰਬੰਧ ਆ। ਡੀਐਸਪੀ ਮੌਕੇ ਦੇਖ ਸਕਦੇ ਹੋ, ਪੁਲਿਸ ਪਾਰਟੀ ਆ। ਹਾਲਾਂਕਿ ਅ, ਜਿਹੜੇ ਐਸਐਸਪੀ ਵੀ ਮੌਕੇ ਦੇ ਉੱਤੇ ਆ ਰਹੇ ਨੇ, ਉਹਨਾਂ ਵੱਲੋਂ ਵੀ ਜਿਹੜਾ ਇਸ ਪੂਰੇ ਮਾਮਲੇ ਦੀ ਜਿਹੜੀ ਘਟਨਾ ਦੀ ਜਿਹੜੀ ਆ ਜਾਂਚ ਆ ਉਹ ਕੀਤੀ ਜਾ ਰਹੀ ਆ। ਹੁਣ ਆ ਕੇ ਉਹਨਾਂ ਵੱਲੋਂ ਮੌਕਾ ਦੇਖਿਆ ਜਾਊਗਾ, ਮੌਕੇ ਦੇ ਉੱਤੇ ਜਿਹੜੀ ਪੂਰੀ ਜਿਹੜੀ ਆ ਤਸਵੀਰ ਜਿਹੜੀ ਸਪਸ਼ਟ ਹੋਵੇਗੀ ਕਿ ਆਖਰ ਇਸ ਵਾਰਦਾਤ ਦੇ ਪਿੱਛੇ ਕਾਰਨ ਕੀ ਆ। ਹਾਲਾਂਕਿ ਜੇਕਰ ਉਹਨਾਂ ਦੇ ਪਰਿਵਾਰ ਤੇ ਜਾਂ ਉਹਨਾਂ ਦੇ ਜਿਹੜੇ Gym ਮਾਲਕ ਦੇ ਭਾਈ ਦੀ ਗੱਲ ਕੀਤੀ ਜਾਵੇ, ਉਹਨਾਂ ਵੱਲੋਂ ਕਿਹਾ ਗਿਆ ਕਿ ਉਹ ਇਹਨਾਂ ਨੂੰ ਸਾਨੂੰ ਜਿਹੜਾ ਅ, ਜਿਹੜਾ ਧਮਕੀਆਂ ਮਿਲ ਰਹੀਆਂ ਸੀਗੀਆਂ ਤੇ ਸਾਨੂੰ ਡਰ ਆ ਕਿ ਜਿਨ੍ਹਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਉਹਨਾਂ ਵੱਲੋਂ ਹੀ ਜਿਹੜਾ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅ, ਗੱਲਬਾਤ ਕਰਦੇ ਹਾਂ। ਡੀਐਸਪੀ ਸਾਹਿਬ, ਮੌਕੇ ਦੇ ਉੱਤੇ ਪਹੁੰਚੇ ਹੋ, ਕਿਸ ਤਰ੍ਹਾਂ ਦੀ ਜਿਹੜੀ ਆ ਅ, ਸੂਚਨਾ ਜਾਣਕਾਰੀ ਤੁਹਾਡੇ ਮਿਲੀ ਹੈ ਤੁਹਾਨੂੰ?
ਅ, ਜੀ ਅਰਲੀ ਮਾਰਨਿੰਗ ਅਰਾਊਂਡ ਸਾਢੇ ਪੰਜ ਵਜੇ Firing ਦੀ ਸਾਨੂੰ ਰਿਪੋਰਟ ਮਿਲੀ ਸੀਗੀ ਕਿ ਇੱਕ ਬੰਦੇ ਤੇ ਫਾਇਰ ਹੋਇਆ ਤੇ ਇਮੀਡੀਏਟਲੀ ਸਾਡੀ ਪੁਲਿਸ ਪਾਰਟੀਆਂ ਵਗੈਰਾ ਪਹੁੰਚੀ ਮੌਕੇ ਮੌਕੇ ਦਾ ਜਾਇਜ਼ਾ ਲਿਆ ਤੇ ਅ, ਜਿਹੜਾ ਵਿਕਟਮ ਹੈਗਾ ਉਹਨੂੰ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ ਜੀ ਤੇ ਉਹਦਾ ਇਲਾਜ ਵਗੈਰਾ ਚੱਲ ਰਿਹਾ। ਇਸ ਤੋਂ ਇਲਾਵਾ ਅ, ਜਿਹੜੇ ਕੁਝ ਸਾਡੇ ਕੋਲ ਕਲੂਜ਼ ਵਗੈਰਾ ਹੈਗੇ ਨੇ ਤੇ ਜਲਦ ਤੋਂ ਜਲਦ ਜਿਹੜੇ ਅਕਿਊਜ਼ਡ ਨੇ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰਾਂਗੇ।
ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਹਮਲਾਵਰ ਭੱਜਦੇ ਦਿਖਾਈ ਦਿੰਦੇ ਨੇ, ਮਤਲਬ ਵਾਰਦਾਤ ਤੋਂ ਬਾਅਦ ਆਰਾਮ ਦੇ ਨਾਲ। ਉਦੋਂ ਉਸ ਤੋਂ ਬਾਅਦ ਜਾਣਕਾਰੀ ਇਹ ਮਿਲੀ ਆ ਕਿ ਚੰਡੀਗੜ੍ਹ ਵੀ ਜਾ ਕੇ ਉਹਨਾਂ ਵੱਲੋਂ Firing ਕੀਤੀ ਆ। ਅ, ਕੜੀਆਂ ਜੁੜੀਆਂ ਨੇ, ਸੂਚਨਾ ਹੈ ਤੁਹਾਡੇ ਕੋਲ ਕੁਝ?
ਜੀ, ਕੁਝ ਇਨਫੋਰਮੇਸ਼ਨ ਹੈ ਜੀ ਇਸ ਤਰ੍ਹਾਂ ਦੀ ਕਿ ਚੰਡੀਗੜ੍ਹ ਵੀ ਅ, ਹੋਈ ਹੈ ਜੀ Firing ਤੇ ਜਿਹੜੀ ਦੋਨੋਂ ਇਨਸੀਡੈਂਟਸ ਨੇ ਉਹਦਾ ਲਿੰਕ ਵਗੈਰਾ ਸਾਰਾ ਕੁਝ ਅਸੀਂ ਐਸਟੈਬਲਿਸ਼ ਕਰ ਰਹੇ ਹਾਂ ਤੇ ਵੱਖ-ਵੱਖ ਜਿਵੇਂ ਸੀਸੀਟੀਵੀ ਫੁਟੇਜ ਦੀ ਤੁਸੀਂ ਗੱਲ ਕਰੀ, ਉਹ ਵੀ ਅਸੀਂ ਲੈ ਰਹੇ ਹਾਂ ਤੇ ਹੋਰ ਆਪਣੇ ਸੋਰਸਸ ਰਾਹੀਂ ਬੰਦਿਆਂ ਨੂੰ ਅਸੀਂ ਟਰੇਸ ਕਰ ਰਹੇ ਹਾਂ ਤੇ ਕੁਝ ਹੋਰ ਜਿਹੜੀ ਇਨਫੋਰਮੇਸ਼ਨ ਹੈ ਉਹਦੇ ਰਿਗਾਰਡਿੰਗ ਤੇ ਉਸ ਤੇ ਵੀ ਅਸੀਂ ਵਰਕ ਕਰਕੇ ਜਿਹੜੇ ਇਹ ਅਕਿਊਜ਼ਡ ਨੇ ਇਹਨਾਂ ਨੂੰ ਜਲਦ ਤੋਂ ਜਲਦ ਅਸੀਂ ਗ੍ਰਿਫਤਾਰ ਕਰਾਂਗੇ।
ਅੱਛਾ, ਪਰਿਵਾਰ ਵੱਲੋਂ, ਉਹਨਾਂ ਦੇ ਭਾਈ ਵੱਲੋਂ ਐਲੀਗੇਸ਼ਨ ਲਾਏ ਗਏ ਨੇ, ਸਾਨੂੰ ਜਿਹੜੀਆਂ ਧਮਕੀਆਂ ਮਿਲ ਰਹੀਆਂ ਸੀ ਪਿਛਲੇ ਕਈ ਕਾਫੀ ਚਿਰ ਤੋਂ, ਤੇ ਉਹ ਧਮਕੀਆਂ ਸਾਨੂੰ ਜਿਹੜਾ ਉਹਨਾਂ ਨੇ ਕਿਸੇ ਦਾ ਨਾਮ ਵੀ ਲਿਆ ਸੀ ਉਹਦੇ ਵਿੱਚ ਵੀ, ਤੁਹਾਡੇ ਕੋਲ ਕੋਈ ਹੈ ਕੋਈ ਇਸ ਤਰ੍ਹਾਂ ਦੀ ਸੂਚਨਾ?
ਜੀ ਜੀ ਇਸ ਚੀਜ਼ ਦੇ ਸੰਬੰਧ ਵਿੱਚ ਸਾਡੇ ਕੋਲ ਕੋਈ ਇਨਫੋਰਮੇਸ਼ਨ ਨਹੀਂ ਸਾਨੂੰ ਕੋਈ ਦਿੱਤੀ ਗਈ ਜੀ ਇਹਨਾਂ ਵੱਲੋਂ ਵੀ। ਜੀ ਜੀ ਜੀ।
ਮਤਲਬ ਹੁਣ ਜਾਂਚ ਚੱਲ ਰਹੀ ਹੈ ਇਸ ਮਾਮਲੇ 'ਚ। ਵਿੱਕੀ ਸਿੰਘ ਜਿਹੜੇ Gym ਮਾਲਕ ਨੇ, ਠੀਕ ਆ ਉਹ?
ਅ, ਜਿਹੜੇ ਹਾਂਜੀ ਉਹਨਾਂ ਦੇ ਅ, ਮੌਕਾ ਮੈਂ ਆਪਣਾ ਹਸਪੀਟਲ ਵੀ ਵਿਜ਼ਿਟ ਕੀਤਾ ਸੀਗਾ ਜੀ ਤੇ ਉਦੋਂ ਜਿਹੜੇ ਵਿਕਟਮ ਨੇ ਉਹ ਕੌਨਸ਼ੀਅਸ ਨੇ ਬਟ ਇਹ ਹੈਗਾ ਕਿ ਇੰਜਰੀਜ਼ ਜ਼ਰੂਰ ਹੈਗੀਆਂ ਤੇ ਉਹਨਾਂ ਦਾ ਡਾਕਟਰ ਸਾਹਿਬ ਇਲਾਜ ਕਰ ਰਹੇ ਨੇ ਜੀ।
ਸਰ, ਉਹ ਇੱਥੇ Gym ਤੋਂ ਬਾਹਰ ਗੱਡੀ ਦੇ ਵਿੱਚ ਬੈਠੇ ਸੀ, ਬਲੈਨੋ ਜਿੱਥੇ ਗੱਡੀ 'ਚ ਗੋਲੀਆਂ ਚੱਲੇ, ਬੈਠੇ ਸੀ ਜਾਂ ਜਾ ਰਹੇ ਸੀ ਉਹ, ਕੁਝ ਜਾਣਕਾਰੀ?
ਜੀ ਜੀ ਇਹ ਚੀਜ਼ ਹਲੇ ਵੈਰੀਫਾਈ ਕਰ ਰਹੇ ਹਾਂ ਜੀ ਅਸੀਂ।
ਓਕੇ, ਠੀਕ ਆ, ਬਿਲਕੁਲ।
ਹਾਂਜੀ ਜੀ।
ਜਿਹੜੀ ਗੱਡੀ ਜਿਹੜੀ ਆ ਉਹ ਇੱਥੇ ਖੜੀ ਸੀਗੀ। ਇਹ ਤੁਸੀਂ ਖੂਨ ਜਿਹੜਾ ਦੇਖ ਸਕਦੇ ਹੋ, ਪੂਰੀ ਤਰ੍ਹਾਂ ਖੂਨ, ਹਾਲਾਂਕਿ ਹੁਣ ਧੁੱਪ ਨਿਕਲ ਆਈ, ਖੂਨ ਆ ਜਿਹੜਾ ਕਾਫੀ ਜ਼ਿਆਦਾ ਸੁੱਕ ਗਿਆ ਹੈ ਤੇ ਇਸ ਤੋਂ ਪਹਿਲਾਂ ਖੂਨ ਜਿਹੜਾ ਬਹੁਤ ਜ਼ਿਆਦਾ ਸੀ, ਪੂਰੀ ਤਰ੍ਹਾਂ ਤਰ ਨਜ਼ਰ ਆ ਰਿਹਾ ਸੀ। ਤੇ ਹਾਲਾਂਕਿ ਇਹਨਾਂ ਵੱਲੋਂ, ਪੁਲਿਸ ਵੱਲੋਂ ਡੀਐਸਪੀ ਪ੍ਰਿਥੀ ਸਿੰਘ ਚੌਹਾਨ ਨੇ ਜਿਹੜੇ, ਉਹਨਾਂ ਵੱਲੋਂ ਕਿਹਾ ਗਿਆ ਕਿ ਫਿਲਹਾਲ ਜਿਹੜੇ Gym ਦੇ ਓਨਰ ਨੇ ਵਿੱਕੀ, ਉਹਨਾਂ ਦੀ ਹਾਲਤ ਦੇ ਵਿੱਚ ਕੁਝ ਸੁਧਾਰ ਆ, ਉਹਨਾਂ ਦੀ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਤੇ ਉਹਨਾਂ ਨੇ ਇਹ ਵੀ ਜਿਹੜਾ ਕੀਤਾ ਕਿ ਇਸੇ ਹਮਲਾਵਰਾਂ ਵੱਲੋਂ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤੇ ਉੱਥੇ ਵੀ ਜਿਹੜਾ ਉਹ ਵੀ ਜਿਹੜਾ ਐਂਗਲ ਦੇ ਉੱਤੋਂ ਜਿਹੜਾ ਅਸੀਂ ਪੂਰੀ ਤਰ੍ਹਾਂ ਜਾਂਚ ਆ ਉਹ ਕੀਤੀ ਜਾ ਰਹੀ ਆ। ਇਹ ਤਸਵੀਰਾਂ ਨੇ, ਪੁਲਿਸ ਹੁਣ ਪੂਰੀ ਜਿਹੜੀ ਆ ਵੈਰੀਫਾਈ ਕਰ ਰਹੀ ਆ, ਆਸ-ਪਾਸ ਜਿਹੜੇ ਸੀਸੀਟੀਵੀ ਕੈਮਰੇ ਨੇ ਉਹਨਾਂ ਦੀ ਜਿਹੜੀ ਆ ਜਾਂਚ ਕੀਤੀ ਜਾ ਰਹੀ ਆ ਤਾਂ ਕਿ ਕਿਸੇ ਤਰ੍ਹਾਂ ਦਾ ਜਿਹੜਾ ਕਲੂ ਆ ਉਹ ਨਾ ਰਹਿ ਜਾਵੇ ਤੇ ਜਲਦੀ ਜਿਹੜਾ ਹਮਲਾਵਰਾਂ ਨੂੰ ਜਿਹੜਾ ਗ੍ਰਿਫਤਾਰ ਕਰਨ ਦੀ ਜਿਹੜੀ ਆ ਗੱਲ ਉਹ ਕੀਤੀ ਜਾ ਰਹੀ ਆ। ਤੇ ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਜਾਂਚ ਦੇ ਵਿੱਚ ਕੀ ਐਂਗਲ ਕੱਢਦੀ ਆ। ਹਾਲਾਂਕਿ ਪਰਿਵਾਰ ਉਹਨਾਂ ਦੇ ਭਾਈ ਦੀ ਵੀ ਬਿਆਨ ਸਾਹਮਣੇ ਆਇਆ ਤੇ ਉਹਨਾਂ ਦਾ ਕਹਿਣਾ ਕਿ ਸਾਨੂੰ ਧਮਕੀਆਂ ਮਿਲ ਰਹੀਆਂ ਸੀਗੀਆਂ ਤੇ ਹੋ ਸਕਦਾ ਜਿਨ੍ਹਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਨੇ ਉਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੋਵੇ। ਹਾਲਾਂਕਿ ਡੀਐਸਪੀ ਮੌਕੇ ਤੇ ਪਹੁੰਚੇ ਨੇ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਇਹਨਾਂ ਧਮਕੀਆਂ ਦਾ ਹਾਲੇ ਜਿਹੜੀ ਜਾਣਕਾਰੀ ਨਹੀਂ ਹੈ, ਜੇਕਰ ਪਰਿਵਾਰ ਵੱਲੋਂ ਕੋਈ ਬਿਆਨ ਆਉਂਦਾ ਹੈ ਤਾਂ ਇਸ ਐਂਗਲ ਤੋਂ ਵੀ ਜਾਂਚ ਕੀਤੀ ਜਾਊਗੀ। ਇਸ ਤੋਂ ਬਾਅਦ ਖੁਦ ਐਸਐਸਪੀ ਹਰਮਨਦੀਪ ਹੰਸ ਵੀ ਜਿਹੜਾ ਘਟਨਾ ਸਥਾਨ ਤੇ ਪਹੁੰਚ ਰਹੇ ਨੇ ਤੇ ਉਹਨਾਂ ਵੱਲੋਂ ਹੀ ਪੂਰਾ ਜਾਇਜ਼ਾ ਲਿਆ ਜਾਊਗਾ। ਹੁਣ ਇਸ ਘਟਨਾ ਦੇ ਨਾਲ ਹਾਲਾਂਕਿ ਮਾਰਕੀਟ ਦੇ ਵਿੱਚ ਦਹਿਸ਼ਤ ਦਾ ਮਾਹੌਲ ਜ਼ਰੂਰ ਆ, ਕਿਉਂਕਿ ਸਵੇਰੇ ਤੜਕੇ ਪੰਜ ਵਜੇ ਘਟਨਾ, ਉਸ ਸਮੇਂ ਦੁਕਾਨਾਂ ਨਹੀਂ ਖੁੱਲੀਆਂ ਸੀ, ਪਰ ਜਿਉਂ ਹੁਣ ਮਾਰਕੀਟ ਖੁੱਲ ਰਹੀ ਆ, ਦੁਕਾਨਦਾਰ ਆ ਰਹੇ ਨੇ ਤੇ ਉਹਨਾਂ ਨੂੰ ਘਟਨਾ ਦੀ ਜਾਣਕਾਰੀ ਮਿਲ ਰਹੀ ਆ ਤੇ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਡਰ ਦਾ ਮਾਹੌਲ, ਭੈ ਦਾ ਮਾਹੌਲ ਜ਼ਰੂਰ ਆ ਕਿ ਆਖਰ ਸਵੇਰੇ ਸਵੇਰੇ ਇਸ ਤਰ੍ਹਾਂ ਦੀ ਵਾਰਦਾਤ ਹੋ ਗਈ ਤਾਂ ਫਿਰ ਮਾਰਕੀਟ ਦੇ ਵਿੱਚ ਸੁਰੱਖਿਆ ਕੌਣ ਹੋ ਸਕਦਾ। ਕੈਮਰਾਮੈਨ ਰਮੇਸ਼ ਦੇ ਨਾਲ ਗੁਰਦੀਪ ਬੈਨੀਪਾਲ, daily post punjabi.